ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਵਾਲ ਇਮਾਮ ਕਰੀਮ ਦੀਨ ਸੂਰਾ। ਕਹੇ ਕਰੀਮ ਦੀਨ ਨਾਨਕਾ, ਰੂਹਾਂ ਦਾ ਕੀ ਤੋਲ? ਕੇਤਕ ਹਲਕੇ ਰੂਹ ਹਨ, ਕੇਤਕ ਭਾਰਾ ਬੋਲ। ਕੇਤਕ ਕੱਦ ਬਰੀਕ ਹੈ, ਮੋਟਾ ਕੇਤਕ ਹੋਏ। ਕੇਹੀ ਸੂਰਤ ਰੂਹ ਦੀ, ਰੰਗ ਕਿਨੇਹਾ ਹੋਏ। ਕੌਣ ਹਕੀਮ ਬਨਾਏ ਦਾ, ਜੁੱਸਾ ਗੂਨਾਗੂਨ। ਇਹ ਹਕੀਕਤ ਜੋ ਕਹੈ, ਸੋਈ ਵੱਡਾ ਅਖੂਨ। ਬਹਿੰਦੇ ਕਿਹੜੀ ਜਾਏ ਹੈਨ, ਇਹੀ ਕਰੋ ਬਿਆਨ। ਰੂਹਾਂ ਇੱਕ ਕੇ ਬਹੁਤ ਹੈਨ, ਮੁਸ਼ਕਲ ਕਰੋ ਆਸਾਨ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖਨ ਰਾਹ ਏ, ਸੁਣਿਓ ਕਰੀਮ ਸਦਾਤ। ਬਾਤੇ ਦਾ ਕੀ ਤੋਲ ਹੈ, ਆਬੇ ਦੀ ਕੀ ਜ਼ਾਤ। ਧਰਤੀ ਦਾ ਕੀ ਨਾਪ ਹੈ, ਆਤਸ਼ ਦਾ ਕੀ ਤੋਲ। ਕੇਤਕ ਦੂਰ ਆਕਾਸ਼ ਹੈ, ਕੇਤਕ ਆਖਾਂ ਫੋਲ। ਬਾਦੀ ਸੂਰਤ ਰੂਹ ਦੀ, ਤਿਸ ਦਾ ਰੂਪ ਨਾ ਰੇਖ। ਆਤਸ਼ ਨੂਰ ਖੁਦਾਏ ਦਾ, ਕੁਛ ਅੰਤ ਨਾ ਪਾਰਾ ਮੇਖ। ਰੱਖਣ ਚਿਰਾਗ ਮਹਿਲ ਵਿੱਚ, ਚਾਨਣ ਸਭ ਹੀ ਜਾਏ। ਫਿਰ ਰੱਖਣ ਅੰਦਰ ਟਿੰਡ ਦੇ, ਲਏ ਸਭ ਜੋਤ ਛਬਾਏ। ਆਬੀ ਖਾਕੂ ਦੋਏ ਮਿਲ, ਜੁੱਸੇ ਹੋਏ ਅਲਾਏ। ਹਿਕਮਤ ਲੱਖ ਹਕੀਮ ਮਿਲ, ਸਾਹਿਬ ਤੁਲ ਨ ਆਏ। ਵੱਡਾ ਹਕੀਮ ਖੁਦਾਏ ਹੈ, ਰਚੇ 84 ਅੰਗ। ਇਕਸੇ ਇਕਸੇ ਅੰਗ ਵਿੱਚ ਗੂਨਾਗੂਨੀ ਰੰਗ। ਪਿਆ ਪੁਲਾੜ ਆਕਾਸ਼ ਤੇ, ਕਰੇ ਆਵਾਜ਼ਾਂ ਰੂਪ। ਕਾਇਮ ਕੁਦਰਤ ਰੱਬ ਦੀ, ਮਿਲ ਰੂਹ ਪੁਕਾਰੇ ਰੂਹ। ਲੱਖ 84 ਤੁਖਮ ਹੈ, ਤੁਖਮਾ ਅੰਤ ਨ ਕੋਏ। ਇਕਸ ਇਕਸੇ ਤੁਖਮ ਵਿੱਚ ਭਈ 84 ਲੋਏ। ਆਵਣ ਅਗਣਤੀ ਰੂਹੜੇ, ਜਾਵਨ ਅੰਤ ਨ ਕੋਏ। ਇਕ ਦੋ ਰੂਹੋਂ ਲੱਖ ਹੋਏ, ਲੱਖੋਂ ਲੱਖ ਅਲੋਏ। ਕੀ ਪੈਮਾਨਾ ਰੂਹ ਦਾ, ਕੇਤਕ ਕਹਾਂ ਬਿਥਾਰ। ਪਸਰਿਆ ਜ਼ਮੀਂ ਅਸਮਾਨ ਵਿੱਚ, ਰਹਿਆ ਸੋ ਚਾਨਣ ਧਾਰ। ਇੱਕੋ ਰੂਹ ਨਾ ਕਿਸੇ ਦਾ, ਲੱਖ 84 ਬੰਦ। ਫਿਰ ਲੱਖ 84 ਇੱਕ ਹੋਏ, ਲੇਖੇ ਬਹੁ ਬਿਧ ਛੰਦ। ਆਪੇ ਮਾਰੇ ਕਰੇ ਆਪ, ਕੁਦਰਤ ਚਲਤ ਦਿਖਾਏ। ਪਰਦੇ ਡਾਰੇ ਭਰਮ ਦੇ, ਦਿੱਤਿਓਸ ਸਭ ਹਲਾਏ। ਨਰ ਨਾਰੀ ਦੋਇ ਸਿਰਜ ਕਰ, ਖਾਣੀ ਬਾਣੀ ਉਪਾਈ। ਜੋ ਇਨ ਜਾਤੀ ਬੁਝਸੀ, ਆਪੇ ਆਪ ਖੁਦਾਈ। ਸਵਾਲ ਕਰੀਮ ਦੀਨ ਸਦਾਤ ਸੂਰਾ। ਕਹੇ ਇਮਾਮ ਕਰੀਮ ਦੀਨ, ਸੁਣੋ ਨਾਨਕ ਸ਼ਾਹ। ਕਿੱਥੋਂ ਆਲਮ ਉਪਜਦਾ, ਫਿਰ ਕਿੱਥੇ ਜਾਏ ਸਮਾਹੇ। ਇਹ ਹਕੀਕਤ ਜੋ ਕਹੇ, ਸੋਈ ਰਸੂਲ ਖੁਦਾਈ। ਏਕਾ ਏਕੀ ਹੋਏ ਰਹੈ, ਦੂਜੀ ਰਹੈ ਨ ਜਾਈ। ਦੂਜਾ ਆਖਣ ਸ਼ੱਕ ਹੈ, ਜੰਮੇ ਤੇ ਮਰ ਜਾਏ। ਸੋ ਕਿਉ ਮੰਨੀਐ ਨਾਨਕਾ, ਜੋ ਕਾਇਮ ਰਹੈ ਖੁਦਾਈ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਹਿੰਦਗੀ, ਸੁਣੋ ਕਰੀਮ ਸਦਾਤ। ਉਪਜੇ ਆਲਮ ਖਾਕ ਤੇ, ਫਿਰ ਖਾਕੋਂ ਹੋਏ ਨਬਾਤ। ਹੋਏ ਨਬਾਤੋਂ ਕਿਆਮਤਾ, ਦੇਵੇ ਗੂਨਾਗੂਨ। ਖਾਕੋਂ ਹੋਵਨ ਆਦਮੀ, ਨੁਤਫੇ ਹੋਏ ਮਮੂਨ।
ਨੁਤਫ਼ਿਓਂ ਮਾਸ ਉਪਜਈ, ਮਾਸੋਂ ਜੁੱਸੇ ਪਾਕ। ਰਹਿਆ ਸੋ ਗੰਦਾ ਹੋਇਆ, ਧਰਿਆ ਨਾਉ ਨਪਾਕ। ਨਿਆਮਤਾਂ ਤੇ ਵਿਸ਼ਟਾ ਪਿਆ, ਮਿਲਿਆ ਜੋ ਆਦਮ ਸੰਗ। ਖਾਧਾ ਕਾਵਾਂ ਕੂਕਰਾਂ, ਅਵਰ ਅਗਣਤੀ ਰੰਗ। ਵਿਸ਼ਟਾ ਤੇ ਕਈ ਉਪਜੈ, ਜੀ ਜੰਤ ਅਪਾਰ। ਮਿੱਟੀ ਮੁਸਲਮਾਨ ਦੀ, ਫੇਰ ਧਰੇ ਅਵਤਾਰ। ਲਿਖਿਆ ਵਿੱਚ ਕਿਤਾਬ ਦੇ, ਬੋਲੇ ਨਾਨਕ ਸ਼ਾਹ। ਜਿਨੀ ਪਛਾਵਾ ਰੱਬ ਦਾ, ਫੇਰ ਰੱਬ ਹੀ ਮਾਹਿ ਸਮਾਏ। ਸਿਰ ਪੁਸ਼ੀਦਾ ਰਖਿਆ, ਅਰਬਾਨਾ ਸਰ ਮਾਹੇ। ਜੋ ਜ਼ਾਹਰ ਕਰੈ ਜਹਾਨ ਵਿੱਚ, ਭਿਸਤ ਨ ਦੋਜ਼ਖ ਤਾਹੇ। ਰੂਹਾਂ ਨੂੰ ਰੂਹ ਖਾਵਨੀ, ਫਿਰ ਰੂਹਾਂ ਤੇ ਰੂਹ ਹੋਏ। ਆਵਾਗੌਣ ਜਹਾਨ ਦਾ, ਵਰਜ ਨ ਸਕੇ ਕੋਇ। ਦੇਖ ਪੈਦਾਇਸ਼ ਰੱਬ ਦੀ, ਘਟ ਵੱਧ ਕਿਸੇ ਨ ਆਖ। ਦੂਜਾ ਊਹਾ ਨ ਹੋਸੀਆ, ਵਰਤੇ ਤਾਕੋ ਤਾਕ। ਲੱਖ ਮੁਹੰਮਦ ਮੁਸਤਫਾ, ਰਾਮ ਕ੍ਰਿਸ਼ਨ ਲੱਖ ਹੋਏ। ਇਕ ਆਵਨ ਇਕ ਜਾਹੇ, ਉਠ ਗਿਣਤੀ ਗਿਨੇ ਨ ਕੋਇ। ਲੱਖ ਅਵਤਾਰ ਪੈਗੰਬਰਾਂ, ਉਮਤ ਅੰਤ ਨ ਪਾਰ। ਮਰ ਮਰ ਮਿਲਦੇ ਖਾਕ ਸੋ, ਫਿਰ ਫਿਰ ਹੋਏ ਅਵਤਾਰ। ਲੱਖ ਕਿਤਾਬਾਂ ਲਿਖ ਗਏ, ਪਏ ਸੇ ਖਾਕੂ ਢੇਰ। ਲੇਖ ਲਿਖਾਰੀ ਉਪਜੈ, ਓਏ ਲਿਖ ਲਿਖ ਰਾਖੈ ਢੇਰ। ਕਾਜ਼ੀ ਮੁੱਲਾ ਹਾਜੀਆਂ, ਮਿਸਰ ਪਾਂਧੇ ਲੱਖ। ਬ੍ਰਹਮੇ ਬਿਸ਼ਨ ਮਹੇਸ਼, ਲੱਖ ਮਰਜ਼ੀ ਲਿਖਣ ਵਤ। ਲਿਖਣ ਵੇਦ ਵਿਚਾਰ ਕਰ, ਉਕਤ ਸਿਆਣਪ ਨਾਲ। ਮਰ ਫਿਰ ਜੰਮਣ ਬਪੜੇ, ਫਿਰ ਲੈਂਦੇ ਵੇਦ ਸੰਭਾਲ। ਵੇਦੋਂ ਫੇਰ ਕਤੇਬ ਕਰੇ, ਵੈਰ ਵਿਰੋਧ ਕਰਾਏ। ਲੱਖ ਲੱਖ ਦਾਨੋ ਦੇਵਤੇ, ਕਾਤਰ ਹੋਏ ਮਰਾਹੇ। ਸ਼ਿਵ ਸ਼ਕਤੀ ਦੋਇ ਸਾਜੀਆਂ, ਉੱਤਮ ਮੱਧਮ ਲੋਏ। ਮਰਦੇ ਵੈਰ ਵਿਰੋਧ ਕਰ, ਮਰ ਫਿਰ ਮਾਟੀ ਹੋਏ। ਸਵਾਲ ਕਰੀਮ ਦੀਨ ਸੂਰਾ। ਕਹੇ ਇਮਾਮ ਕਰੀਮ ਦੀਨ, ਪੁੱਛੇ ਸੱਚ ਸਵਾਲ। ਹੱਕ ਬਿਗਾਨਾ ਜੋ ਰਖਣਾ, ਤਿੰਨਾ ਹੋਸੀ ਕੌਣ ਹਵਾਲ। ਮੂਏ ਖਾਕੂ ਸੇ ਮਿਲੇ, ਵਤ ਨ ਆਮਦ ਹੋਏ। ਲੈਣਾ ਦੇਣਾ ਦੁਨੀ ਦਾ, ਫੈਸਲਾ ਕਿਉ ਕਰ ਹੋਏ। ਕਰਨ ਗਰੀਬਾਂ ਉਪਰੇ, ਜ਼ਾਲਮ ਬਹੁਤੇ ਜ਼ੋਰ। ਕੂਕਣ ਖਤੇ ਯਤੀਮ ਬਹੁਤ, ਸੁਣੇ ਨ ਕੋਈ ਸ਼ੋਰ। ਅਦਲ ਨ ਹਾਕਮ ਕਰਸਨੀ, ਲੁੱਟ ਲੈਸਨ ਘਰ ਬਾਰ। ਇਹ ਹਕੀਕਤ ਸੋਧ ਕਰ, ਦੇ ਸੱਚ ਵਿਚਾਰ। ਗੈਬ ਮੁਕਾਮ ਖੁਦਾਈ ਦੇ, ਜਿੱਥੇ ਲੈਣ ਹਿਸਾਬ। ਲੈਣਾ ਦੇਣਾ ਦੁਨੀ ਦਾ, ਕਰਨ ਸਵਾਲ ਜਵਾਬ। ਕਿਉ ਕਰ ਲੈਣਾ ਲਈਦਾ, ਕਿਸ ਬਿਧ ਲੈਣਾ ਦੇਣ। ਕਹੈ ਇਮਾਮ ਕਰੀਮ ਦੀਨ, ਇਹ ਫੈਸਲਾ ਕਿਉ ਕਰ ਲੈਣ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਇਮਾਮ ਕਰੀਮ ਦੀਨ, ਨਾਨਕ ਕਹੇ ਫਕੀਰ। ਹੱਕ ਬੇਗਾਨਾ ਜੋ ਰਖਨ, ਸੋ ਹੋਸਨ ਬਹੁਤ ਜ਼ਹੀਰ। ਓਇ ਪੜਸਨ ਜੋਨ ਚੌਪਾਇਆ, ਨੱਕ ਤਿਨਾ ਕੇ ਤੋਰ। ਲੈਣਾ ਦੇਣਾ ਨਾ ਛੁੱਟੇ, ਲੱਦ ਲੱਦ ਲੈਸਨ ਬੋਰ। ਦੇਂਦੇ ਬਹੁਤ ਸਜ਼ਾਏ ਕੋ, ਲੈਣਗੇ ਸਭੇ ਹਿਸਾਬ।
ਜਿਨ ਜ਼ੁਲਮ ਕਮਾਇਆ ਦੁਨੀ ਵਿੱਚ, ਤਿੰਨਾ ਕਿਆਮਤ ਇਹ ਅਜ਼ਾਬ। ਬਾਂਦਰ ਰਿਛ ਔਤਾਰ ਧਰ ਕਲੰਦਰ ਦੇਣ ਸਜਾਏ। ਘਰ ਘਰ ਫਿਰਸਨ ਨੱਚਦੇ ਕੀਤਾ ਪਾਸਨ ਆਏ। ਦਰ ਦਰ ਹੋਸਨ ਮੰਗਤੇ ਜੋ ਖਾਨ ਬਿਗਾਨਾ ਮਾਲ। ਨਾਨਕ ਕਹੇ ਕਰੀਮ ਦੀਨ ਬੁਰਾ ਤਿਨਾ ਦਾ ਹਾਲ। ਫਿਟ ਅਵੇਹਾ ਖਾਇਆ ਦੇਣਾ ਪਵੇ ਜੋ ਫੇਰ। ਦੇਣਾ ਲੈਣਾ ਨਾ ਛੁੱਟੇ ਸਹੇ ਸਜਾਈ ਢੇਰ। ਹਾਥੀ ਘੋੜੇ ਊਠ ਪਰ ਭੈਂਸੇ ਬੈਲ ਔਤਾਰ। ਜਿਨ੍ਹਾਂ ਦੇ ਸਿਰ ਬਹੁਤ ਜ਼ੁਲਮ ਸੇ ਫਿਰ ਲੈਸਨ ਮਾਰ। ਹਰ ਪਰਿੰਦੇ ਜਾਨਵਰ ਫਾਸਨ ਫਾਹੀ ਆਏ। ਲਹਿਣੇਦਾਰ ਨ ਛੱਡ ਹੀ ਲੈਸਨ ਮਾਕ ਵਿਕਾਏ। ਜੈਸਾ ਕੋਈ ਬੀਜੀਏ ਲੁਣੇ ਸੋ ਤੈਸਾ ਸੋਏ। ਕਿਆਮਤ ਕੇ ਦਿਵਸ ਹੀ ਸਭ ਨਿਬੇੜੀ ਹੋਏ। ਖਾਹਸ਼ ਫਿਰ ਲਿਆਵਈ ਦੁਨੀਆ ਅੰਦਰ ਫੇਰ। ਲੈਣਾ ਦੇਣਾ ਨੇਕ ਬਦ ਹੋਸੀ ਸਭੇ ਨਿਬੇੜ। ਕਾਸ਼ ਅੰਦਰ ਜੇ ਮਰੈ ਫਿਰ ਲੈ ਉੱਠੇ ਨਾਲ। ਦੇਣਾ ਲੈਣਾ ਨਾ ਛੁੱਟੇ ਲਈ ਅੱਗੇ ਸਭ ਸੰਭਾਲ। ਜੈਸੀ ਖੇਲ ਚੌਰਾਸੀ ਤੈਸਾ ਇਹ ਸੰਸਾਰ। ਪੱਕਾ ਫੇਰ ਨ ਆਵਈ ਭਇਆ ਜੋ ਅੰਦਰ ਬਾਰ। ਪਹੁਤਾ ਜਾਏ ਖੁਦਾਏ ਨੋ ਫੇਰ ਨ ਜੰਮੇ ਸੋਏ। ਕਾਇਮ ਮਿੱਟੀ ਤਿਸ ਦੀ ਕੰਚਨ ਵੰਨੀ ਹੋਏ। ਸਵਾਲ ਇਮਾਮ ਕਰੀਮ ਦੀਨ ਸੂਰਾ। ਸੁਣੋ ਨਾਨਕ ਹਿੰਦੀਆਂ ਕਹੀ ਕਰੀਮਾ ਏਵ। ਹਿੰਦੀ ਚਾਰ ਫਰਿਸ਼ਤੇ ਬ੍ਰਹਮਾ ਬਿਸ਼ਨ ਮਹਾਦੇਵ। ਚੌਥੀ ਸ਼ਕਤ ਫਰਿਸ਼ਤਾ ਕਹੇ ਭਵਾਨੀ ਜਾਹੇ। ਚਾਰੋਂ ਖਲਕ ਖਾਲਕ ਦੇ ਹਿੰਦੂ ਕਰਨ ਸਨਾਹੇ। ਤੁਧੇ ਹੀ ਕੁਛ ਬੁਝਿਆ ਦੋ ਫਿਰਕਿਆਂ ਦਾ ਰਾਹ। ਇਹ ਹਕੀਕਤ ਸੱਚ ਦੀ ਸਭਾ ਦੇ ਬੁਝਾਏ। ਲਿਖਿਆ ਵਿੱਚ ਕੁਰਾਨ ਦੇ ਇੱਕੋ ਪਾਕ ਅਲਾਹੇ। ਦੂਜਾ ਨੂਰ ਮੁਹੰਮਦੀ ਭਇਆ ਰਸੂਲ ਖੁਦਾਏ। ਬਿਨਾ ਰਸੂਲ ਖੁਦਾਏ ਦੇ ਤੀਜਾ ਹੋਆ ਨ ਕੋਏ। ਹੋਏ ਜੋ ਮੁਸਲਮਾਨ ਕੋ ਕਹੇ ਨਸੀਹਤ ਸੋਏ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਸੈਦ ਕਰੀਮ ਦੀਨ ਜਾਨੋ ਸੱਚ ਸੁਨਾਏ। ਨੂਰੀ ਚਾਰ ਫਰਿਸ਼ਤੇ ਚਾਰ ਕਤੇਬ ਗੁਆਹੇ। ਅਵਲ ਨੂਰ ਖੁਦਾਏ ਦਾ ਜਾ ਕਾ ਅੰਤ ਨ ਪਾਰ। ਨੂਰੋਂ ਬਲਿਆ ਚਿਰਾਗ ਇਕ ਸ਼ਕਤੀ ਦਾ ਅਵਤਾਰ। ਸ਼ਕਤੋਂ ਤੀਨ ਫਰਿਸ਼ਤੇ ਬ੍ਰਹਮਾ ਬਿਸ਼ਨ ਮਹਾਦੇਵ। ਆਬੀ ਬਾਦੀ ਆਤਸ਼ੀ ਸੱਚ ਹਕੀਕਤ ਏਵ। ਤੀਨੋਂ ਆਪ ਪਛਾਨਿਆ ਹਮ ਸਰ ਅਵਰ ਨ ਕੋਏ। ਆਪੇ ਆਪ ਖੁਦਾਏ ਕਹੈ ਭਰਮ ਭੁਲਾਣੇ ਸੋਏ। ਤੀਨੋਂ ਕੀਆ ਗੁਮਾਨ ਬਹੁ ਹਮ ਹੀ ਕਹੇ ਖੁਦਾਏ। ਆਤਸ਼ ਮਿਸਲ ਚਿਰਾਗ ਦੀ ਇਕ ਥੀ ਲੱਖ ਜਗਾਹੇ। ਆਤਸ਼ ਹੀ ਤੇ ਉਪਜੇ ਇਹ ਤੀਨੋਂ ਹੀ ਦੇਵ। ਲਿਖਿਆ ਤੀਨ ਕਿਤਾਬ ਵਿੱਚ ਬ੍ਰਹਮਾ ਬਿਸ਼ਨ ਮਹਾਦੇਵ। ਹੋਆ ਆਵਾਜ਼ਾ ਗੈਬ ਦਾ ਸੁਣਿਆ ਤੀਨੋਂ ਦੇਵ।
ਹਮ ਤੇ ਖਾਲਕ ਖਲਕ ਦੇ ਹੋਰ ਆਵਾਜ਼ਾਂ ਦੇਤ। ਤੀਨੋਂ ਇਕੱਠੇ ਹੋਏ ਕਰ ਗਏ ਸ਼ਖਤ ਕੇ ਦੁਆਰ। ਜਾ ਖੜੋਤੇ ਦਰ ਸੱਚੇ ਲਾਗੇ ਕਰਨ ਜੁਹਾਰ। ਪੁੱਛਣ ਤੀਨ ਫਰਿਸ਼ਤੇ ਹਮ ਪਰ ਭੀ ਹੈ ਹੋਰ। ਹੁਆ ਆਵਾਜ਼ਾ ਗੈਬ ਦਾ ਹੋਰ ਕੇਤੇ ਅੰਤ ਨ ਓਰ। ਕਵਨ ਪੁਰੀ ਕੇ ਦੇਵ ਤੁਮ ਕਹਾਂ ਬਸੋ ਕਿਸ ਲੋਏ। ਸੁਣਕਰ ਏਸ ਆਵਾਜ਼ ਨੋ ਰਹੇ ਸਮਾਧੀ ਹੋਏ। ਹੋਆ ਹੁਕਮ ਖੁਦਾਏ ਦਾ ਕੁਦਰਤ ਪਈ ਹਜੂਰ। ਨੂਰ ਮਿਲਿਆ ਜਾਏ ਨੂਰ ਨੋ ਹੋਏ ਰਹੇ ਭਰਪੂਰ। ਦੇਖਨ ਰੰਗ ਮਹਿਲ ਨੋ ਪੁਰ ਹੈ ਅੰਡਿਆਂ ਨਾਲ। ਆਗਿਆ ਹੋਏ ਸ਼ਖਤ ਨੂੰ ਅੰਡਾ ਤਿਹਾਂ ਦਿਖਾਲ। ਦੇਖਨ ਅੰਡਾ ਫੋਰ ਕਰ ਵਿੱਚ ਤਬਕ ਵਸੈ ਕਈ ਲੋਏ। ਬ੍ਰਹਮੇ ਬਿਸ਼ਨ ਮਹੇਸ਼ ਲਖ ਗਿਣਤੀ ਅੰਤ ਨ ਕੋਏ। ਰਾਮ ਕ੍ਰਿਸ਼ਨ ਪਰਸਰਾਮ ਲੱਖ ਮਛ ਕਛ ਅਵਤਾਰ। ਨਰਸਿੰਘ ਬਾਵਨ ਬੋਧ ਲੱਖ ਕੋਈ ਬੈਰਾ ਨ ਪਾਰ। ਕੇਤੇ ਲੱਖ ਮੁਹੰਮਦਾ ਅੰਤ ਨ ਲੋਆ ਲੋਏ। ਇਕ ਤੇ ਹੀ ਬ੍ਰਹਮੰਡ ਦਾ ਅੰਤ ਨ ਪਾਏ ਕੋਏ। ਬਲਨ ਚਿਰਾਗ ਬੇਅੰਤ ਲੱਖ ਬਿਸਮੇ ਹੋਏ ਬੇਅੰਤ। ਵੱਡਾ ਨੂਰ ਸਲਾਹੀਐ ਜਿਸ ਥੀਂ ਪਏ ਅਨੰਤ। ਨੂਰੋਂ ਬਲਿਆ ਚਿਰਾਗ ਇੱਕ ਇੱਕ ਚਿਰਾਗੋ ਲੱਖ। ਆਫਤਾਬ ਮਹਿਤਾਬ ਲੱਖ ਉਤਪਤ ਅਖ ਫਰਕ। ਏਕ ਪਲਕ ਕੇ ਅੰਦਰੇ ਉਤਪਤ ਖਪਤ ਅਪਾਰ। ਲੌ ਬਾਲੀ ਦਰਗਾਹ ਦਾ ਕੇਤਾ ਕਰੋ ਸ਼ੁਮਾਰ। ਕਹੋ ਮੁਹੰਮਦੀ ਇਕ ਤੁਮ ਦਰਗਹਿ ਕਈ ਅਪਾਰ। ਉਪਜੈ ਨੂਰ ਖੁਦਾਏ ਤੇ ਖਪਤ ਨ ਲਾਗੇ ਵਾਰ। ਸਭ ਖਾਕੂ ਤੇ ਉਪਜੈ ਕਾਨ ਹੈਵਾਨ ਨਬਾਤ। ਨਾਨਕ ਆਖੇ ਰਾਹ ਸੱਚ ਸੁਣੋ ਕਰੀਮ ਸਦਾਤ। ਮੋਮਨ ਹੋਵੈ ਮੋਮ ਦਿਲ ਮਰ ਫਿਰ ਹੋਵੇ ਖਾਕ। ਖਾਕੋਂ ਹੋਏ ਨਬਾਤ ਫਿਰ ਬਹੁਤ ਨਿਆਮਤ ਪਾਕ। ਕਾਨ ਹੈਵਾਨੋ ਆਦਮੀ ਤਾਂ ਤੇ ਨੁਤਫੇ ਸਾਥ। ਨੁਤਫੇ ਹੋਵਨ ਆਦਮੀ ਅਵਰ ਹੈਵਾਨੀ ਜਾਤ। ਕਾਨ ਹੈਵਾਨੋ ਆਦਮੀ ਮਰ ਫਿਰ ਆਦਮ ਹੋਨ। ਪਾਨ ਮਰਾਤਬ ਕਿਆਮਤੀ ਜੇਹੀ ਕਹੀਐ ਮੋਮ। ਹੋਏ ਮੁਨਾਫਕ ਸੰਗ ਦਿਲ ਮਰ ਫਿਰ ਹੋਵਨ ਖਾਕ। ਖਾਕੋਂ ਪਰਬਤ ਪੱਥਰਾਂ ਪੱਥਰ ਤੇ ਫਿਰ ਧਾਤ। ਚੂਨਾ ਹੋਵੇ ਪੱਥਰੋਂ ਦਹਿਆ ਆਤਸ਼ ਸੰਗ। ਚੂਨੋ ਪਾਣੀ ਮੇਲਿਆ ਹੋਵੇ ਮੋਮਨ ਭੰਗ। ਪੱਥਰ ਬਾਝੋਂ ਦਸਿਆ ਦਿਨ ਦਿਨ ਬੜ੍ਹਤਾ ਜਾਏ। ਰਹੈ ਸਹੰਸਰ ਜੁਗ ਲਖ ਪੱਥਰ ਨਾਮ ਕਹਾਏ। ਮਿੱਟੀ ਮੁਸਲਮਾਨ ਦੀ ਲਾਹੈ ਮਰਾਤਬ ਹੋਏ। ਹੋਵਨ ਪੱਥਰ ਖਾਕ ਤੇ ਮਰੇ ਮੁਨਾਫਕ ਦੇਹ। ਮੋਮੋ ਹੋਰ ਨਿਆਮਤਾਂ ਤਾ ਕੇ ਸੁਣ ਤੂੰ ਨਾਮ। ਗੰਦਮ ਮੋਠ ਪਿਰੰਜ ਮੁੰਗ ਨਖੁੱਦ ਮਸੂਰ ਰਵਾਹੇ। ਮਿਸ਼ਰੀ ਖੰਡ ਨਿਵਾਤ ਗੁੜ ਮੇਵੇ ਗੂਨਾਗੂਨ। ਰੋਗਨ ਕੱਪੜੇ ਤੇਲ ਦੁੱਧ ਹੋਏ ਨਬਾਤੋ ਮੋਮ। ਆਤਸ਼ ਬਿਨਾ ਨ ਮੋਮ ਹੋਏ ਰਹੇ ਜੋ ਧਰਤੀ ਮਾਹ। ਸੁਣੋ ਕਰੀਮ ਸੈਦਾ ਆਖੀ ਨਾਨਕ ਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।